ਨਾਲ ਹੀ ਪੁੱਤ ਵੀ ਛੱਡ ਦਿੱਤਾ। ਜੋ ਹੁਣ ਤੱਕ ਕਮਾਇਆ ਹੋਇਆ ਧਨ ਦੌਲਤ ਸੀ, ਉਹ ਸਾਰਾ ਕੁਝ ਆਪਣੀ ਪਤਨੀ ਦੇ ਲਈ ਛੱਡ ਕੇ ਚਲਿਆ ਜਾਂਦਾ ਹੈ। ਇੱਥੋਂ ਬਹੁਤ ਦੂਰ ਉਹ ਰਹਿਣ ਲੱਗਦਾ ਹੈ। ਉੱਤਰਾਖੰਡ ਦੀ ਰਾਜਧਾਨੀ ਦੇਹਰਾਦੂਨ ਦੇ ਇੱਕ ਇਲਾਕੇ 'ਚ ਰਹਿ ਰਿਹਾ ਸੀ ਅਤੇ ਉਸਨੇ ਫਿਰ ਤੋਂ ਬਿਜ਼ਨਸ ਕਰਨਾ ਸ਼ੁਰੂ ਕਰ ਦਿੱਤਾ ਅਤੇ ਬਿਜ਼ਨਸ ਵਪਾਰ ਦੇ ਵਿੱਚ ਉਸ ਨੂੰ ਲਗਾਤਾਰ ਫਾਇਦਾ ਹੋ ਰਿਹਾ ਸੀ। ਤਾਂ ਉਸ ਤੋਂ 20 ਸਾਲ ਛੋਟੀ ਉਮਰ ਦੀ ਕੁੜੀ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ, ਫਿਰ ਦੋਸਤੀ ਹੁੰਦੀ ਹੈ ਤੇ ਫਿਰ ਪਿਆਰ ਹੋ ਜਾਂਦਾ ਹੈ। ਉਸ ਕੁੜੀ ਨੇ ਫੈਸਲਾ ਕੀਤਾ ਕਿ ਆਪਾਂ ਦੋਵੇਂ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਹਾਂ। ਦੋਵੇਂ ਇਕੱਠੇ ਰਹਿ ਰਹੇ ਸੀ ਲੀਗਲ ਰਿਲੇਸ਼ਨਸ਼ਿਪ 'ਚ, ਤੇ ਜਦੋਂ ਟਾਈਮ ਅੱਗੇ ਜਾ ਰਿਹਾ ਸੀ, ਵਕਤ ਲੰਘ ਰਿਹਾ ਸੀ, ਤਾਂ ਫਿਰ ਉਸ ਕੁੜੀ ਨੇ ਉਹ ਦੋਵੇਂ ਆਪਸ ਦੇ ਵਿੱਚ ਸਹਿਮਤੀ ਦੇ ਨਾਲ ਵਿਆਹ ਕਰਵਾ ਲੈਂਦੇ ਨੇ। ਸਾਰਾ ਕੁਝ ਜ਼ਿੰਦਗੀ ਦੇ ਵਿੱਚ ਠੀਕ ਠਾਕ ਚੱਲ ਰਿਹਾ ਸੀ ਤੇ ਜਦੋਂ 2025 ਆਉਂਦਾ ਤਾਂ ਉਸ ਵਿਅਕਤੀ ਦੀ ਜਿਹੜੀ ਉਮਰ ਉਹ ਹੋ ਜਾਂਦੀ ਹੈ ਲਗਭਗ 56 ਸਾਲ ਦੇ ਨੇੜੇ ਤੇੜੇ। ਜਿਸ ਕੁੜੀ ਨਾਲ ਵਿਆਹ ਹੋਇਆ ਸੀ ਤਾਂ ਉਸਦੀ ਕੁੜੀ ਦੀ ਉਮਰ 36 ਸਾਲ ਦੇ ਨੇੜੇ ਤੇੜੇ ਹੋ ਜਾਂਦੀ ਹੈ। ਇਹਨਾਂ ਦੀ ਉਮਰ ਦੇ ਵਿੱਚ ਲਗਭਗ 20 ਸਾਲ ਦਾ ਅੰਤਰ ਸੀ, 20 ਸਾਲ ਡਿਫਰੈਂਸ ਸੀ। ਵਜ੍ਹਾ ਨਾਲ ਉਸ ਔਰਤ ਨੂੰ ਇੱਕ ਮੁੰਡੇ ਦੇ ਨਾਲ ਪਿਆਰ ਹੋ ਜਾਂਦਾ ਹੈ। ਪਿਆਰ ਵੀ ਕੁਝ ਇਸ ਤਰੀਕੇ ਨਾਲ ਹੁੰਦਾ ਹੈ, ਪਿਆਰ ਦੇ ਚੱਕਰ 'ਚ ਕਤਲ ਹੋ ਜਾਂਦਾ ਹੈ, ਉਹ ਵੀ ਦਰਦਨਾਕ ਕਤਲ ਹੁੰਦਾ ਹੈ। ਉਸ ਕਤਲ ਦੀ ਗੂੰਜ ਉੱਤਰ ਪ੍ਰਦੇਸ਼ ਹੋਵੇ ਜਾਂ ਫਿਰ ਉੱਤਰਾਖੰਡ ਹੋਵੇ ਜਾਂ ਫਿਰ ਦਿੱਲੀ ਹੋਵੇ, ਤਿੰਨੋਂ ਹੀ ਸਟੇਟਾਂ ਦੇ ਵਿੱਚ ਇਸ ਕਤਲ ਦੀ ਗੂੰਜ ਗੂੰਜਦੀ ਹੈ। ਆਖਰਕਾਰ ਉਹ ਕਤਲ ਕਿਉਂ ਹੁੰਦਾ ਹੈ ਤੇ ਕਤਲ ਦੇ ਪਿੱਛੇ ਦੀ ਵਜ੍ਹਾ ਕੀ ਸੀ, ਅੱਜ ਦੀ ਇਸ ਕਹਾਣੀ ਦੇ ਰਾਹੀਂ ਜਾਣਨ ਦੀ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।